ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਆ ਗਈ ਹਾਂ ਜੀ ਆਪਣੇ ਬਾਗ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਇੱਧਰ ਸਾਰਾ ਹੀ ਆਪਣਾ ਇੱਕ ਛੋਟਾ ਬਾਗ ਲੱਗਾ ਆ ਸੱਠ ਸੱਤਰ ਦੇ ਕਰੀਬ, ਜਿਹਦੇ ਵਿੱਚ ਅਲੱਗ-ਅਲੱਗ ਫਰਾ ਪਲਾਂਟ ਨੇ, ਫਲਾਂ ਵਾਲੇ ਹੀ ਸਾਰੇ ਪੌਦੇ ਲਗਾਏ ਹੋਏ ਆ ਮੈਂ। ਤੇ ਸੇਬ ਆ ਇੱਧਰ, ਇੱਧਰ ਕੁਛ ਆਪਾਂ ਗੰਨੇ ਲਗਾਏ ਹੋਏ ਆ, ਕਿਉਂਕਿ ਗੰਨੇ ਦੀ ਵਰਤੋਂ ਵੀ ਕਾਫੀ ਜਿਹੜੀ ਹੁੰਦੀ ਆ। ਆਪਾਂ ਜੂਸ ਵਾਸਤੇ ਇਹਨੂੰ ਵਰਤ ਸਕਦੇ ਹਾਂ ਜਾਂ ਤੁਸੀਂ ਗੁੜ ਕਢਾ ਸਕਦੇ ਹੋ, ਕੁਛ ਵੀ, ਮਤਲਬ ਉਹ ਤੁਹਾਡੀ ਆਪਣੀ ਪਸੰਦ ਆ। ਜੇ ਤੁਹਾਡੇ ਕੋਲ ਜਗ੍ਹਾ ਘੱਟ ਹੈਗੀ ਆ ਤੇ ਉਹਦੇ ਵਾਸਤੇ ਮੈਂ ਅੱਜ ਤੁਹਾਨੂੰ ਇੱਕ ਹੱਲ ਲੱਗੀ ਆ ਦੱਸਣ, ਜੋ ਕਿ ਮੇਰਾ ਆਪਣਾ ਹੀ ਤਜਰਬਾ ਆ, ਜੋ ਤੁਸੀਂ ਘਰੇਲੂ ਬਗੀਚੀ ਦੇ ਵਿੱਚ ਕਰ ਸਕਦੇ ਹੋ। ਜੇ ਤੁਸੀਂ ਵੈਸੇ ਬਾਗ ਲਗਾਉਣਾ ਆ, ਮਤਲਬ ਫਲ ਵੇਚਣ ਵਾਸਤੇ ਲਗਾਉਣੇ ਆ, ਫਿਰ ਤੁਸੀਂ ਇਹ ਨਾ ਕਰੋ। ਜੇ ਤੁਸੀਂ ਘਰੇਲੂ ਬਗੀਚੀ ਲਗਾਈ ਹੋਈ ਆ ਤੇ ਫਿਰ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ, ਅਗਰ ਤੁਹਾਨੂੰ ਮੇਰਾ ਆਈਡੀਆ ਵਧੀਆ ਲੱਗੇ ਤਾਂ। ਕਿਉਂਕਿ ਮੇਰੇ ਕੋਲ ਜਗ੍ਹਾ ਥੋੜ੍ਹੀ ਸੀਗੀ ਤੇ ਬੂਟੇ ਮੇਰੇ ਕੋਲ ਜ਼ਿਆਦੇ ਸੀ, ਤੇ ਇਸ ਕਰਕੇ ਮੈਂ ਇੱਥੇ ਨਾ ਆ ਤੁਸੀਂ ਦੇਖੋ ਤਿੰਨ ਤਿੰਨ ਬੂਟੇ ਇਕੱਠੇ ਲਗਾਏ ਹੋਏ ਆ। ਇਹ ਨਿੰਬੂਆਂ ਦੀਆਂ ਅਲੱਗ-ਅਲੱਗ ਵੈਰਾਈਟੀਆਂ ਨੇ ਔਰ ਇੱਕ ਹੀ ਜਗ੍ਹਾ ਤੇ ਤਿੰਨ ਬੂਟੇ ਲੱਗੇ ਹੋਏ ਨੇ। ਇਹ ਅਲੱਗ-ਅਲੱਗ ਕਿਸ ਤਰ੍ਹਾਂ ਨੇ ਉਹ ਮੈਂ ਤੁਹਾਨੂੰ ਦਿਖਾਉਣੀ ਆ। ਸਭ ਤੋਂ ਪਹਿਲਾਂ ਇਹਦੇ ਵਿੱਚ ਇਸ ਤਰ੍ਹਾਂ ਲੱਗਾ ਹੋਇਆ ਇਹ ਲੰਬਾ ਨਿੰਬੂ। ਇਸ ਤਰ੍ਹਾਂ ਦੇ ਜਿਹੜੇ ਨਿੰਬੂ ਆ ਨਾ, ਇਹ ਲੰਬੇ ਲੰਬੇ ਲੱਗਦੇ ਆ ਤੇ ਇਹ ਸਾਰੇ ਹੀ ਸੀਜ਼ਨ ਲੱਗੇ ਰਹਿੰਦੇ ਨਿੰਬੂ, ਇਹ ਸਰਦੀਆਂ ਗਰਮੀਆਂ ਮਤਲਬ ਹਰ ਇੱਕ ਸੀਜ਼ਨ ਦੇ ਵਿੱਚ ਲੱਗੇ ਰਹਿੰਦੇ ਆ। ਉਸ ਤੋਂ ਬਾਅਦ ਇਹਦੇ ਵਿੱਚ ਲੱਗੀ ਹੋਈ ਆ ਇੱਕ ਇਹ ਵਾਲੀ ਵੈਰਾਈਟੀ ਗੋਲ ਨਿੰਬੂ, ਜਿਹੜਾ ਕਿ ਆਮ ਆਪਣਾ ਨੂੰ ਆਪਾਂ ਨੂੰ ਬਾਜ਼ਾਰਾਂ ਦੇ ਵਿੱਚੋਂ ਨਿੰਬੂ ਮਿਲਦਾ ਇਹ ਵਾਲਾ ਗੋਲ। ਤੁਸੀਂ ਦੇਖੇ ਹੋਣੇ ਇਸ ਤਰ੍ਹਾਂ ਦੇ ਗੋਲ ਨਿੰਬੂ, ਇਹ ਆਮ ਆਪਾਂ ਨੂੰ ਬਾਜ਼ਾਰਾਂ ਵਿੱਚੋਂ ਹੀ ਮਿਲਦਾ ਆ, ਵੈਸੇ ਘਰਾਂ ਦੇ ਵਿੱਚ ਇਹ ਘੱਟ ਹੀ ਵੈਰਾਈਟੀ ਮਿਲਦੀ ਆ। ਤੇ ਭਾਰ ਦੇ ਨਾਲ ਦੇਖੋ ਤੁਸੀਂ ਟਾਹਣੀਆਂ ਟੁੱਟ ਗਈਆਂ, ਇੰਨਾ ਜ਼ਿਆਦਾ ਇਹ ਨਿੰਬੂ ਲੱਗਦਾ ਆ। ਤੇ ਮੈਂ ਹੁਣ ਕੁਛ ਤੋੜ ਕੇ ਲਿਜਾਣੇ ਆ, ਆਪਾਂ ਇਹਦਾ ਅਚਾਰ ਬਣਾਉਣਾ ਆ ਤੇ ਉਹ ਵੀ ਆਪਾਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰ ਦਾਂਗੇ। ਬਿਲਕੁਲ ਸਿੰਪਲ ਤਰੀਕਾ ਅਚਾਰ ਬਣਾਉਣ ਦਾ, ਤੇ ਭਾਵੇਂ ਤੁਸੀਂ ਦੋ ਤੋਂ ਤਿੰਨ ਸਾਲ ਅਚਾਰ ਨੂੰ ਰੱਖ ਲਓ, ਕਦੀ ਵੀ ਤੁਹਾਡਾ ਅਚਾਰ ਜਿਹੜਾ ਉਹ ਖਰਾਬ ਨਹੀਂ ਹੋਊਗਾ। ਇਹ ਤੁਸੀਂ ਦੇਖ ਲਿਆ, ਇੱਕ ਗੋਲ ਨਿੰਬੂ, ਇੱਕ ਇਹ ਵਾਲਾ ਲੰਬੇ ਨਿੰਬੂ, ਤੇ ਇੱਕ ਮੈਂ ਹੋਰ ਤੁਹਾਨੂੰ ਵੈਰਾਈਟੀ ਦਿਖਾਉਣੀ ਆ, ਫਿਰ ਮੈਂ ਤੁਹਾਨੂੰ ਦਿਖਾਉਣੀ ਕਿ ਬੂਟੇ ਕਿਸ ਤਰ੍ਹਾਂ ਤਿੰਨ ਲੱਗੇ ਹੋਏ ਆ। ਉਸ ਤੋਂ ਬਾਅਦ ਇਹ ਵਾਲੇ ਹਜੇ ਹੈਗੇ ਬਿਲਕੁਲ ਹਰੇ ਨਿੰਬੂ, ਇਹਨਾਂ ਨੂੰ ਹਜੇ ਬਿਲਕੁਲ ਵੀ ਇਹਨਾਂ ਨੇ ਪੱਕਣਾ ਜਿਹੜਾ ਸ਼ੁਰੂ ਨਹੀਂ ਹੋਇਆ। ਇਹ ਅਗਸਤ ਦੇ ਵਿੱਚ ਆਪਣੇ ਪੱਕ ਕੇ ਤਿਆਰ ਹੋਣਗੇ। ਇਹ ਸ਼ਾਇਦ ਇਹਨਾਂ ਨੂੰ ਕੋਈ ਪ੍ਰੋਬਲਮ ਆ ਰਹੀ ਹੈ ਜ਼ਿਆਦਾ ਬਾਰਿਸ਼ ਦਾ ਕਰਕੇ ਨਾ, ਉੱਪਰ ਇਹਦੇ ਇਸ ਤਰ੍ਹਾਂ ਇਹ ਜੰਗਾਲ ਜਿਹਾ ਲੱਗ ਰਿਹਾ, ਜਾਂ ਤਾਂ ਕੋਈ ਫੰਗਸ ਆ। ਇਹਦੇ ਵਾਸਤੇ ਆਪਾਂ ਫੰਗੀਸਾਈਡ ਕੋਈ ਔਰਗੈਨਿਕ ਪਾ ਦੇਵਾਂਗੇ ਤੇ ਠੀਕ ਹੋ ਜਾਊਗਾ। ਪੱਤਿਆਂ ਦੇ ਵਿੱਚ ਵੀ ਇਹੀ ਪ੍ਰੋਬਲਮ ਆ ਰਹੀ ਹੈ, ਦੇਖੋ ਤੁਸੀਂ ਇੱਧਰ ਫੰਗਸ ਆ, ਇਹ ਕੋਈ ਫੰਗਸ ਹੀ ਆ, ਹਾਂ ਤੇਲਾ ਨਹੀਂ ਆ। ਇਹ ਮੈਂ ਤਿੰਨ ਵੈਰਾਈਟੀਆਂ ਸੇਮ ਇੱਕੋ ਥਾਂ ਹੀ ਲਗਾਈਆਂ ਹੋਈਆਂ, ਇਸ ਕਰਕੇ ਲਗਾਈਆਂ ਕਿ ਜੇ ਮੈਂ ਇਹਨਾਂ ਨੂੰ ਅਲੱਗ-ਅਲੱਗ ਲਗਾਉਂਦੀ ਤੇ ਆਪਾਂ ਨੂੰ ਲਗਭਗ ਬਾਈ ਤੇਈ ਫੁੱਟ ਜਿਹੜੀ ਜਗ੍ਹਾ ਚਾਹੀਦੀ ਸੀ ਘੱਟੋ ਘੱਟ। ਤੇ ਤਿੰਨ ਮੈਂ ਇੱਥੇ ਇਸ ਤਰ੍ਹਾਂ ਦੇਖੋ ਇਕੱਠੇ ਲਗਾਤੇ, ਇੱਕ ਆਹ ਵਾਲਾ ਬੂਟਾ, ਇੱਕ ਇੱਧਰ ਇਹ ਵਾਲਾ ਹੋ ਗਿਆ, ਇੱਕ ਉਹ ਪਰਲੀ ਸਾਈਡ ਆ, ਕਿਉਂਕਿ ਘਾਹ ਵਗੈਰਾ ਥੋੜ੍ਹਾ ਹੋ ਜਾਂਦਾ, ਆਪਾਂ ਦਵਾਈ ਵਗੈਰਾ ਨਹੀਂ ਪਾਉਂਦੇ ਨਾ ਘਾਹ ਲਈ, ਤੇ ਘਾਹ ਤਾਂ ਥੱਲੇ ਬੂਟਿਆਂ ਦੇ ਹੋ ਹੀ ਜਾਂਦਾ, ਸਰਦੀਆਂ ਨੂੰ ਇਹਨੇ ਆਪਣੇ ਆਪ ਹੀ ਸੁੱਕ ਜਾਣਾ। ਇਹ ਦੇਖੋ ਤੁਸੀਂ, ਤਿੰਨ ਅਲੱਗ-ਅਲੱਗ ਲੱਗੇ ਹੋਏ ਤੁਹਾਨੂੰ ਦਿਸ ਰਹੇ ਹੋਣਗੇ। ਇਹਨਾਂ ਨੂੰ ਅਲੱਗ-ਅਲੱਗ ਮੌਸਮ ਦੇ ਵਿੱਚ ਇੱਦਾਂ ਫਲ ਵੀ ਲੱਗੀ ਜਾਂਦਾ, ਜਿੰਨਾ ਕਿ ਆਪਾਂ ਘਰੇਲੂ ਆਪਣੇ ਵਰਤਣਾ ਹੁੰਦਾ, ਕਿਉਂਕਿ ਆਪਾਂ ਕਿਹੜਾ ਇਹਨਾਂ ਨੂੰ ਸੇਲ ਕਰਨਾ ਆ, ਤੇ ਸਾਡੇ ਖਾਣ ਜੋਗਾ ਫਲ ਵਾਧੂ ਲੱਗੀ ਆਉਂਦਾ। ਤਿੰਨੇ ਤਰ੍ਹਾਂ ਦੇ ਮੈਂ ਤੁਹਾਨੂੰ ਨਿੰਬੂ ਦਿਖਾਤੇ। ਇੱਕ ਨਿੰਬੂ ਹੁਣ ਪੱਕ ਰਹੇ ਆ, ਇੱਕ ਛੋਟੇ ਛੋਟੇ ਲੱਗੇ ਹੋਏ ਆ ਤੇ ਇੱਕ ਬਿਲਕੁਲ ਹਜੇ ਹਰੇ ਆ। ਆਹ ਦੇਖੋ ਨਿੰਬੂ ਕਿੰਨਾ ਪੀਲਾ ਹੋ ਗਿਆ। ਇਹ ਤਿੰਨ ਨਿੰਬੂ ਸੇਮ ਇੱਕੋ ਹੀ ਜਗ੍ਹਾ ਤੇ ਲੱਗੇ ਹੋਏ ਆ। ਸਿਰਫ ਮੈਂ ਨਿੰਬੂ ਹੀ ਇਸ ਤਰ੍ਹਾਂ ਲਗਾਏ ਆ, ਬਾਕੀ ਦੇ ਬੂਟੇ ਮੈਂ ਇਸ ਤਰ੍ਹਾਂ ਨਹੀਂ ਲਗਾਏ, ਕਿਉਂਕਿ ਨਿੰਬੂ ਇੰਨਾ ਜ਼ਿਆਦਾ ਵੱਡਾ ਨਹੀਂ ਹੁੰਦਾ। ਇਹਦੇ ਵਿੱਚ ਇੱਕ ਦੇਸੀ ਨਿੰਬੂ ਆ, ਉਹਨੇ ਕਾਫੀ ਵੱਡਾ ਹੋ ਜਾਣਾ, ਦੂਜੇ ਨੇ ਥੋੜ੍ਹਾ ਚੌੜਾਈ ਜਿਹੀ ਦੇ ਵਿੱਚ ਵਧਣਾ ਆ, ਤੇ ਇੱਕ ਜਿਹੜਾ ਲੰਬਾ ਜਿਹਾ ਵੱਧਦਾ ਤਾਂ ਨੂੰ ਉਚਾਈ ਦੇ ਵਿੱਚ, ਤੇ ਤਾਂ ਕਰਕੇ ਮੈਂ ਨਾ ਤਿੰਨ ਲਗਾਤੇ। ਤੇ ਇੱਧਰ ਵੀ ਮੇਰੇ ਨਿੰਬੂ ਹੀ ਲੱਗੇ ਹੋਏ ਨੇ। ਇਹਦੇ ਵਿੱਚ ਇੱਕ ਦੇਸੀ ਵੈਰਾਈਟੀ ਆ, ਦੇਸੀ ਵੈਰਾਈਟੀ ਬਹੁਤ ਵੱਡਾ ਬੂਟਾ ਹੋ ਜਾਂਦਾ, ਇਸ ਕਰਕੇ ਵੀ ਮੈਂ ਤਿੰਨ ਹੀ ਲਗਾਏ ਹੋਏ ਆ। ਇਹ ਵੀ ਸਾਰੀਆਂ ਹੀ ਅਲੱਗ-ਅਲੱਗ ਵੈਰਾਈਟੀਆਂ, ਉਹਨਾਂ ਦੇ ਨਾਲ ਇਹ ਸੇਮ ਮੈਚ ਨਹੀਂ ਹੁੰਦੀਆਂ। ਇੱਧਰ ਜਿਹੜਾ ਇਹ ਨਿੰਬੂ ਲੱਗਾ, ਇਹਨੂੰ ਤਾਂ ਹਜੇ ਤੱਕ ਫਲ ਹੀ ਨਹੀਂ ਲੱਗਾ, ਤੇ ਦੇਖਦੇ ਹਾਂ ਇਸ ਸਾਲ ਜੇ ਇਹਨੂੰ ਫਲ ਲੱਗਾ ਠੀਕ ਆ, ਅਗਰ ਨਹੀਂ ਲੱਗੂਗਾ ਇੱਕ ਦੋ ਸਾਲ ਤਾਂ ਫਿਰ ਆਪਾਂ ਇਹਨੂੰ ਕੱਟ ਦੇਵਾਂਗੇ। ਇਹ ਵੀ ਅਸੀਂ ਇੱਦਾਂ ਹੀ ਕਿਸੇ ਦੇ ਕੋਲੋਂ ਹੀ ਲਿਆਣ ਕੇ ਲਗਾਇਆ ਸੀ ਨਿੰਬੂ, ਵੈਰਾਈਟੀ ਨਾਮ ਨਹੀਂ ਮੈਨੂੰ ਪਤਾ। ਇਹਦੇ ਨਿੰਬੂ ਨਾ ਤਾਂ ਜ਼ਿਆਦਾ ਗੋਲ ਆ ਤੇ ਨਾ ਜ਼ਿਆਦਾ ਲੰਬੇ ਆ, ਪਰ ਨਿੰਬੂ ਹਰ ਸੀਜ਼ਨ 'ਚ ਇਹਨੂੰ ਲੱਗੇ ਰਹਿੰਦੇ ਇਸੇ ਤਰ੍ਹਾਂ ਹੀ। ਤੁਸੀਂ ਕਿਸੇ ਵੀ ਮੌਸਮ 'ਚ ਤੋੜ ਕੇ ਅਚਾਰ ਬਣਾ ਸਕਦੇ ਹੋ, ਨਿੰਬੂ ਪਾਣੀ ਬਣਾ ਸਕਦੇ ਹੋ, ਜਿਸ ਤਰ੍ਹਾਂ ਤੁਸੀਂ ਚਾਹੋ ਉਸੇ ਤਰ੍ਹਾਂ ਤੁਸੀਂ ਇਹਨੂੰ ਵਰਤ ਸਕਦੇ ਹੋ। ਇੱਕ ਨਿੰਬੂ ਨੂੰ ਨਿੰਬੂ ਨਹੀਂ ਲੱਗੇ, ਦੂਜਾ ਨਿੰਬੂ ਇਹ ਹੋ ਗਿਆ, ਤੇ ਤੀਜਾ ਨਿੰਬੂ ਆਪਣਾ ਇੱਧਰ ਇਹ ਹੋ ਗਿਆ ਦੇਸੀ, ਸੱਤਰ ਅੱਸੀ ਸਾਲ ਪੁਰਾਣੀ ਵੈਰਾਈਟੀ ਹੈ ਨਿੰਬੂ ਦੀ। ਇਹਨੂੰ ਸਿਰਫ ਇਸੇ ਸੀਜ਼ਨ 'ਚ ਹੀ ਨਿੰਬੂ ਲੱਗਣੇ ਆ। ਆਹ ਜਿਹੜਾ ਹੁਣ ਮਤਲਬ ਸੀਜ਼ਨ ਚੱਲ ਰਿਹਾ, ਇਹਦੇ ਵਿੱਚ ਇਹਦਾ ਅਚਾਰ ਬਣਦਾ ਆ। ਇਹਦੀ ਜਿਹੜੀ ਮਹਿਕ ਤੁਸੀਂ ਕਹਿ ਸਕਦੇ ਹੋ ਬਿਲਕੁਲ ਅਲੱਗ ਟਾਈਪ ਦੀ ਆ, ਦੂਜੇ ਨਿੰਬੂਆਂ ਅੱਜ ਕੱਲ੍ਹ ਦੇ ਨਿੰਬੂਆਂ ਦੇ ਨਾਲ ਬਿਲਕੁਲ ਨਹੀਂ ਮਿਲਦੀ। ਤੇ ਸਿਰਫ ਇੱਕ ਸਾਲ ਦਾ ਬੂਟਾ ਇਹ, ਤੇ ਤੁਸੀਂ ਇਹਦੀ ਹਾਈਟ ਦੇਖੋ ਲਗਭਗ ਨੌ ਤੋਂ ਦਸ ਫੀਟ ਦੇ ਕਰੀਬ ਹੋ ਚੁੱਕੀ ਹੈ। ਬਿਲਕੁਲ ਸਿੱਧਾ ਉੱਪਰ ਨੂੰ ਵੱਧਦਾ, ਝਾੜੀ ਨੁਮਾ ਨਹੀਂ ਹੁੰਦਾ। ਜਿਹੜਾ ਇਹ ਨਿੰਬੂ ਆ, ਇਹ ਝਾੜੀ ਜਿਹੀ ਬਣਦੀ ਜਾਂਦੀ, ਥੱਲੇ ਨੂੰ ਖਿਲ ਖਿੱਲਰਦਾ ਜਾਂਦਾ। ਤੇ ਉਹ ਜਿਹੜਾ ਪਰਲੀ ਸਾਈਡ ਲੱਗਾ ਹੋਇਆ ਵਾ, ਉਹਨੂੰ ਹਜੇ ਨਿੰਬੂ ਨਹੀਂ ਲੱਗੇ, ਉਹ ਛੋਟਾ ਆ ਬੂਟਾ। ਤੇ ਇਹ ਵੀ ਮੈਂ ਤਿੰਨ ਇਕੱਠੇ ਹੀ ਲਗਾਏ ਹੋਏ ਆ। ਆਪਾਂ ਨੂੰ ਹਰ ਇੱਕ ਮੌਸਮ ਦੇ ਵਿੱਚ ਅਲੱਗ-ਅਲੱਗ ਇਸ ਤਰ੍ਹਾਂ ਨਿੰਬੂ ਜਿਹੜੇ ਆ ਉਹ ਮਿਲਦੇ ਰਹਿੰਦੇ ਆ। ਜੇ ਤੁਹਾਨੂੰ ਚੰਗੇ ਲੱਗੇ ਤਾਂ ਤੁਸੀਂ ਇਸ ਤਰ੍ਹਾਂ ਲਗਾ ਸਕਦੇ ਹੋ, ਜੇ ਤੁਹਾਡੇ ਕੋਲ ਘੱਟ ਜਗ੍ਹਾ ਹੈਗੀ ਆ। ਇਹ ਸਿਰਫ ਜ਼ਮੀਨ ਦੇ ਵਿੱਚ ਹੀ ਤੁਸੀਂ ਲਗਾ ਸਕਦੇ ਹੋ, ਇਸ ਤਰ੍ਹਾਂ ਗਮਲਿਆਂ ਦੇ ਵਿੱਚ ਨਹੀਂ ਲਗਾਏ ਜਾ ਸਕਦੇ, ਕਿਉਂਕਿ ਗਮਲਿਆਂ 'ਚ ਵੈਸੇ ਹੀ ਜਗ੍ਹਾ ਘੱਟ ਹੁੰਦੀ ਆ ਤੇ ਗਮਲਿਆਂ ਦੇ ਵਿੱਚ ਗਮਲਿਆਂ ਦੇ ਵਿੱਚ ਇਹਨਾਂ ਦੀ ਫਿਰ ਗਰੋਥ ਨਹੀਂ ਹੋਣੀ। ਤੇ ਇਹ ਜਿਹੜਾ ਨਿੰਬੂ ਦਾ ਬੂਟਾ ਬੂਟਾ ਇਹ ਸਭ ਤੋਂ ਮਹਿੰਗਾ ਆਇਆ ਸੀ ਜਦੋਂ ਮੈਂ ਲਿਆਂਦਾ ਸੀਗਾ, ਤੇ ਪਰ ਇਹਨੂੰ ਹਜੇ ਤੱਕ ਨਿੰਬੂ ਨਹੀਂ ਲੱਗੇ, ਕਿਉਂਕਿ ਪਹਿਲਾਂ ਮੈਂ ਗਮਲੇ 'ਚ ਲਗਾਇਆ ਹੋਇਆ ਸੀ, ਉਸ ਤੋਂ ਬਾਅਦ ਮੈਂ ਇਹਨੂੰ ਪਿਛਲੇ ਸਾਲ ਜ਼ਮੀਨ 'ਤੇ ਲਗਾ ਦਿੱਤਾ।
ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਇਹਨਾਂ ਦੇ ਥੱਲੇ ਮੁੱਢ, ਤੁਸੀਂ ਦੇਖ ਲਓ ਤਿੰਨ ਨਿੰਬੂ ਲੱਗੇ ਹੋਏ ਨੇ, ਤੁਹਾਨੂੰ ਆਸਾਨੀ ਦੇ ਨਾਲ ਦਿਸ ਰਹੇ ਹੋਣੇ ਨੇ। ਤਿੰਨੇ ਹੀ ਇਸ ਤਰ੍ਹਾਂ ਇੱਕ ਇੱਕ ਫੁੱਟ ਦੀ ਦੂਰੀ ਤੇ ਮੈਂ ਲਗਾਏ ਹੋਏ ਆ। ਤੁਸੀਂ ਚਾਹੋ ਤਾਂ ਇਸ ਤਰ੍ਹਾਂ ਲਗਾ ਸਕਦੇ ਹੋ, ਬਹੁਤ ਆਸਾਨ ਤਰੀਕਾ ਆ ਤੇ ਖਾਣ ਜੋਗੇ ਤੁਹਾਡੇ ਨਿੰਬੂ ਖਤਮ ਨਹੀਂ ਹੋਣਗੇ ਕਦੀ ਵੀ। ਮੈਂ ਲੱਗੀ ਹਾਂ ਇੱਥੋਂ ਪੱਕੇ ਪੱਕੇ ਹੋਏ ਥੋੜ੍ਹੇ ਜਿਹੇ ਨਿੰਬੂ ਤੋੜਨ, ਜੋ ਕਿ ਬਿਲਕੁਲ ਪੀਲੇ ਹੋ ਚੁੱਕੇ ਹੋਣਗੇ, ਉਹਨਾਂ ਨੂੰ ਆਪਾਂ ਤੋੜ ਲੈਣਾ ਆ। ਇਹਦਾ ਬਣਾਵਾਂਗੇ ਆਪਾਂ ਅਚਾਰ। ਅਚਾਰ ਦਾ ਮੌਸਮ ਲਗਭਗ ਆ ਹੀ ਚੁੱਕਾ ਆ। ਤੁਹਾਨੂੰ ਵੀ ਜੇ ਨਿੰਬੂ ਇਸ ਮੌਸਮ 'ਚ ਹੁਣ ਪੱਕੇ ਹੋਏ ਮਿਲ ਜਾਂਦੇ ਤਾਂ ਤੁਸੀਂ ਵੀ ਅਚਾਰ ਬਣਾ ਸਕਦੇ ਹੋ। ਦੇਸੀ ਨਿੰਬੂ ਹਜੇ ਠਹਿਰ ਕੇ ਪੱਕਣੇ ਆ। ਇਹ ਜਿਹੜੇ ਬਾਜ਼ਾਰਾਂ ਦੇ ਵਿੱਚ ਨਿੰਬੂ ਮਿਲਦੇ ਆ ਨਾ, ਇਹ ਲਗਭਗ ਹੁਣ ਪੱਕ ਚੁੱਕੇ ਆ। ਆਹ ਦੇਖੋ ਤੁਸੀਂ ਇੱਧਰ ਮੈਂ ਇੰਨੇ ਸਾਰੇ ਤੋੜ ਲਏ ਆ। ਕੁਛ ਤਾਂ ਟਾਹਣੀਆਂ ਵੀ ਨਾਲ ਹੀ ਟੁੱਟ ਗਈਆਂ ਕਿਉਂਕਿ ਭਾਰ ਬਹੁਤ ਹੋ ਹੋ ਚੁੱਕਾ ਆ ਨਿੰਬੂਆਂ ਦਾ। ਲਗਭਗ ਮੈਂ ਦੋ ਕੁ ਕਿਲੋ ਦੇ ਕਰੀਬ ਕਰੀਬ ਤੋੜਨੇ ਆ, ਜ਼ਿਆਦਾ ਨਹੀਂ ਤੋੜਨੇ। ਇਹਦੇ ਨਿੰਬੂ ਦੇ ਤੁਸੀਂ ਪੱਤੇ ਦੇਖ ਲਓ ਧਿਆਨ ਦੇ ਨਾਲ, ਇਹ ਬਹੁਤ ਵਧੀਆ ਵੈਰਾਈਟੀ ਆ ਨਿੰਬੂ ਦੀ ਇਹ ਵਾਲੀ। ਜੇ ਤੁਹਾਨੂੰ ਇਸ ਤਰ੍ਹਾਂ ਦੇ ਚੌੜੇ ਪੱਤਿਆਂ ਵਾਲਾ ਬੂਟਾ ਮਿਲਦਾ ਨਾ ਨਿੰਬੂ ਦਾ, ਤੇ ਇਹਨੂੰ ਤੁਸੀਂ ਜ਼ਰੂਰ ਲਗਾਓ। ਇਹਦੀ ਪਹਿਚਾਣ ਹੀ ਇਹ ਆ, ਚੌੜੇ ਪੱਤੇ ਹੋਣਗੇ ਆਮ ਨਿੰਬੂਆਂ ਨਾਲੋਂ ਤੇ ਨਿੰਬੂ ਬਹੁਤ ਵਧੀਆ ਮਤਲਬ ਮੌਸਮ ਦੇ ਵਿੱਚ ਲੱਗਦੇ ਆ। ਗਰਮੀਆਂ ਦੇ ਵਿੱਚ ਇਹਦੇ ਨਿੰਬੂ ਪੱਕਦੇ ਆ, ਨਹੀਂ ਤਾਂ ਆਮ ਤੌਰ ਤੇ ਨਾ ਗਰਮੀਆਂ ਦੇ ਵਿੱਚ ਨਿੰਬੂ ਨਹੀਂ ਪੱਕਦੇ ਜ਼ਿਆਦਾਤਰ, ਮੈਂ ਦੇਖਿਆ ਆ। ਤੇ ਨਿੰਬੂ ਦਾ ਸਾਈਜ਼ ਵੀ ਬਹੁਤ ਵਧੀਆ ਆ, ਲਗਭਗ ਦਸ ਤੋਂ ਪੰਦਰਾਂ ਵੀਹ ਗ੍ਰਾਮ ਦਾ, ਬਸ ਇਹ ਤੋਂ ਵੱਡਾ ਨਹੀਂ ਹੁੰਦਾ। ਤੇ ਇਹ ਹੀ ਨਿੰਬੂ ਦਾ ਸਾਈਜ਼ ਜਿਹੜਾ ਬਾਜ਼ਾਰ ਦੇ ਵਿੱਚ ਸਭ ਤੋਂ ਮਹਿੰਗਾ ਵਿਕਦਾ ਆ। ਜੇ ਨਿੰਬੂ ਵੱਡਾ ਹੋਏਗਾ ਤਾਂ ਬਾਜ਼ਾਰਾਂ ਦੇ ਵਿੱਚ, ਆਪਣੇ ਬਾਜ਼ਾਰਾਂ ਇੰਡੀਆ ਦੇ ਵਿੱਚ ਖਾਸ ਤੌਰ 'ਤੇ ਪੰਜਾਬ ਦੀ ਮਾਰਕੀਟ 'ਚ ਨਹੀਂ ਵਿਕਦਾ, ਮੈਂ ਜਿੱਥੋਂ ਤੱਕ ਦੇਖਿਆ ਆ। ਆਪਣੇ ਛੋਟਾ ਨਿੰਬੂ ਜ਼ਿਆਦਾ ਪਸੰਦ ਕੀਤਾ ਜਾਂਦਾ। ਬਾਹਰ ਜਿੱਦਾਂ ਕੈਨੇਡਾ ਵਗੈਰਾ ਆਪਾਂ ਦੇਖੀ ਦੀ ਆ ਵੀਡੀਓ, ਉੱਥੇ ਵੱਡੇ ਵੱਡੇ ਐਡੇ ਐਡੇ ਵੱਡੇ ਨਿੰਬੂ ਹੁੰਦੇ ਆ ਤਾਂ ਉਹਨਾਂ ਨੂੰ ਕੱਟ ਕੇ ਅੱਧੇ ਨੂੰ ਵਰਤ ਲੈਂਦੇ, ਅੱਧਾ ਫਿਰ ਉਹ ਫਰਿੱਜ ਕਰ ਦਿੰਦੇ ਆ। ਪਰ ਆਪਣੇ ਇੱਕ ਨਿੰਬੂ ਲੈਂਦੇ ਆ, ਉਹਨੂੰ ਸਾਰਾ ਹੀ ਵਰਤ ਲੈਂਦੇ, ਆਪਣੇ ਸਟੋਰ ਵਗੈਰਾ ਨਹੀਂ ਕਰਦੇ। ਤੇ ਇਸ ਕਰਕੇ ਆਪਣੇ ਛੋਟਾ ਨਿੰਬੂ ਜ਼ਿਆਦਾ ਚੱਲਦਾ, ਛੋਟੇ ਨਿੰਬੂ ਦਾ ਤੁਸੀਂ ਬੂਟਾ ਜ਼ਿਆਦਾ ਲਗਾਓ। ਇਹ ਕੁਛ ਨਿੰਬੂ ਇਸ ਤਰ੍ਹਾਂ ਫਟ ਜਾਂਦੇ ਆ, ਇਹਨਾਂ ਦੇ ਵਿੱਚ ਥੋੜ੍ਹੀ ਘਾਟ ਵਗੈਰਾ ਆ ਜਾਂਦੀ ਹੈ ਕਿਸੇ ਚੀਜ਼ ਦੀ। ਇਹਦੀ ਆਪਾਂ ਥੋੜ੍ਹੀ ਬਾਅਦ 'ਚ ਦੇਖਦੇ ਹਾਂ ਸਰਚ ਕਰਕੇ, ਮੈਂ ਚੀਜ਼ਾਂ ਸਾਰੀਆਂ ਲਿਖੀਆਂ ਹੁੰਦੀਆਂ ਆ, ਉੱਥੋਂ ਦੇਖ ਕੇ ਫਿਰ ਆਪਾਂ ਇਹਦੇ ਵਿੱਚ ਜਿਹੜੀ ਕੋਈ ਦਵਾਈ ਵਗੈਰਾ ਜਾਂ ਕੁਛ ਔਰਗੈਨਿਕ ਜਿਹੜੇ ਫਰਟੀਲਾਈਜ਼ਰ ਆਉਂਦੇ ਆ, ਉਹ ਆਪਾਂ ਇਹਨੂੰ ਪਾ ਦੇਵਾਂਗੇ। ਉਹ ਜਿਸ ਦਿਨ ਮੈਂ ਪਾਉਂਗੀ ਫਿਰ ਮੈਂ ਤੁਹਾਡੇ ਨਾਲ ਵੀਡੀਓ ਜਿਹੜੀ ਉਹ ਸ਼ੇਅਰ ਕਰ ਦੂੰਗੀ। ਤੇ ਹੁਣ ਜਿੰਨੇ ਕੁ ਮੈਨੂੰ ਪੱਕੇ ਨਿੰਬੂ ਮਿਲੇ ਮੈਂ ਤੋੜ ਲਏ ਆ। ਜਿਹੜੇ ਇਸ ਤਰ੍ਹਾਂ ਨਿੰਬੂ ਫਟ ਗਏ ਆ ਨਾ, ਇਹ ਮੈਂ ਸਿੱਟ ਦਿੰਦੀ ਹੁੰਦੀ ਲਾਹ ਕੇ, ਇਹਨਾਂ ਨੂੰ ਮੈਂ ਨਹੀਂ ਨਾਲ ਲੱਗੇ ਰਹਿਣ ਦਿੰਦੀ। ਇਹਦੇ ਬੂਟੇ ਦੇ ਹੀ ਮੁੱਢ ਮੈਂ ਇਹਨਾਂ ਨੂੰ ਸਿੱਟ ਦੇਣਾ, ਤਾਂ ਕਿ ਜਿੱਥੋਂ ਜਿਹੜਾ ਫਲ ਪੈਦਾ ਹੋਇਆ ਉਹਦੇ ਵਿੱਚ ਹੀ ਉਹ ਖਤਮ ਹੋ ਜਾਵੇ। ਇਹਦੇ ਨਾਲ ਬੂਟੇ ਨੂੰ ਜਿਹੜੀ ਕਾਫੀ ਜਿਹੜੀ ਆ ਤਾਕਤ ਵੀ ਮਿਲਦੀ ਆ, ਕਿਉਂਕਿ ਬੂਟੇ 'ਚੋਂ ਹੀ ਪੈਦਾ ਹੋਇਆ ਨਿੰਬੂ ਤੇ ਬੂਟੇ ਦੇ ਵਿੱਚ ਹੀ ਉਹਦੇ ਸਾਰੇ ਜਿਹੜੇ ਨਿਊਟ੍ਰੀਸ਼ਨ ਆ ਨਿੰਬੂ ਦੇ ਬੂਟੇ ਦੇ ਵਿੱਚ ਹੀ ਦੁਬਾਰਾ ਵਾਪਸ ਚਲੇ ਜਾਣ।
ਜਿੰਨੇ ਵੀ ਗਲੇ ਸੜੇ ਨਿੰਬੂ ਇਸ ਤਰ੍ਹਾਂ ਫਟ ਗਏ, ਮੈਂ ਸਾਰੇ ਬੂਟੇ ਦੇ ਮੁੱਢ ਹੀ ਸੁੱਟ ਦੇਣੇ ਆ ਤੇ ਇੱਥੇ ਹੀ ਇਹਨਾਂ ਨੇ ਗਲ ਕੇ ਰੂੜੀ ਬਣ ਜਾਣੀ ਆ। ਮੈਂ ਸਾਰੇ ਥੱਲੇ ਇਸ ਤਰ੍ਹਾਂ ਢੇਰ ਲਗਾ ਦਿੰਦੀ ਹੁੰਦੀ ਵੇਸਟ ਨਿੰਬੂਆਂ ਦਾ। ਜਿੰਨੇ ਕੁ ਮੈਨੂੰ ਚਾਹੀਦੇ ਸੀ ਨਿੰਬੂ ਮੈਂ ਤੋੜ ਲਏ ਆ। ਕੰਡੇ ਇੰਨੇ ਜ਼ਿਆਦਾ ਨਾ ਨਿੰਬੂ ਨੂੰ, ਛੇ ਸੱਤ ਤਾਂ ਮੇਰੇ ਕੰਡੇ ਹੀ ਵੱਜ ਗਏ ਆ ਪਹਿਲਾਂ। ਤੋੜ ਲਏ ਆਪਾਂ ਨਿੰਬੂ ਤੇ ਹੁਣ ਚੱਲਦੇ ਆਪਾਂ ਅਮਰੂਦ ਦੇ ਬੂਟੇ ਵੱਲ।